ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਦਿਵਸ ਨੂੰ ਲੈ ਕੇ ਸਮਾਗਮ ਕਰਵਾਏ ਜਾ ਰਹੇ ਨੇ। ਤਾਂ ਜਿੱਥੇ ਇੱਕ ਪਾਸੇ ਸਮਾਗਮ ਹੋ ਰਹੇ ਨੇ, ਤਾਂ ਉੱਥੇ ਹੀ ਸੰਗਤ ਵੱਲੋਂ ਵੀ ਯੋਗਦਾਨ ਪਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਜ਼ਿਲ੍ਹਾ ਹੁਸ਼ਿਆਰਪੁਰ, ਤਾਂ ਇਸ ਗੁਰੂ ਘਰ ਦੇ ਵੱਲੋਂ ਫ੍ਰੀ ਜਿਹੜਾ ਕਿਤਾਬਾਂ ਦਾ ਲੰਗਰ ਲਗਾਇਆ ਗਿਆ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਕਿਤਾਬਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਹੋਣਗੀਆਂ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਇਹ ਕਿਤਾਬਾਂ ਨੇ। ਤਾਂ ਕੁਝ ਹੀ ਸਮਾਂ ਪਹਿਲਾਂ ਇਹਨਾਂ ਨੇ ਇਹ ਡੱਬਿਆਂ ਦੇ ਵਿੱਚੋਂ ਕਿਤਾਬਾਂ ਕੱਢੀਆਂ ਤੇ ਹੱਥੋਂ ਹੱਥ ਜਿਹੜੀਆਂ ਕਿਤਾਬਾਂ ਨੇ ਉਹ ਲੋਕ ਲੈ ਗਏ ਨੇ, ਕਿਉਂਕਿ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿਤਾਬਾਂ ਨੇ। ਤੇ ਜੇਕਰ ਕੋਈ ਇੱਥੇ ਕੋਈ ਕਿਤਾਬ ਲੈਣ ਆਉਂਦਾ ਹੈਗਾ ਤਾਂ ਉਹਨਾਂ ਨੂੰ ਇਹੀ ਕਿਹਾ ਜਾਂਦਾ ਕਿ ਇਸ ਦੀ ਭੇਟਾ ਕੋਈ ਨਹੀਂ ਹੈਗੀ, ਜੇਕਰ ਭੇਟਾ ਹੈਗੀ ਆ ਤਾਂ ਸਿਰਫ ਇਹੀ ਭੇਟਾ ਹੈਗੀ ਹੈ ਕਿ ਤੁਸੀਂ ਇਹ ਕਿਤਾਬ ਪੜ੍ਹਨੀ ਹੈਗੀ ਆ। ਤਾਂ ਸਿੱਖ ਗੁਰੂਆਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਦੇ ਬਾਰੇ ਇਹ ਕਿਤਾਬਾਂ ਜਿਹੜੀਆਂ ਅੱਜ ਸ਼੍ਰੀਨਗਰ ਦੇ ਵਿੱਚ ਜਿਹੜੇ ਸੰਗਤ ਇੱਥੇ ਪਹੁੰਚ ਰਹੀ ਹੈਗੀ ਆ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਛੋਟੇ ਬੱਚੇ ਨੇ ਉਹ ਇੱਥੇ ਆ ਰਹੇ ਨੇ ਤਾਂ ਉਹ ਕਿਤਾਬਾਂ ਲੈ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਬਜ਼ੁਰਗ ਇੱਥੇ ਪਹੁੰਚ ਰਹੇ ਨੇ, ਤਾਂ ਬਾਕਸ ਜਿਹੜੇ ਆ ਉਹ ਇੱਥੇ ਲੈ ਕੇ ਪਹੁੰਚੇ ਨੇ। ਤਾਂ ਦੇਖਦੇ ਹੀ ਦੇਖਦੇ ਆ ਜਿਹੜੀਆਂ ਇਹ ਕਿਤਾਬਾਂ ਨੇ, ਜੋ ਇੱਥੇ ਕਿਤਾਬਾਂ ਦਾ ਲੰਗਰ ਲਾਇਆ ਗਿਆ, ਤਾਂ ਉਹ ਬੱਚੇ, ਬਜ਼ੁਰਗ, ਔਰਤਾਂ ਜਿਹੜੀਆਂ ਉਹ ਲੈ ਕੇ ਜਾ ਰਹੇ ਨੇ। ਤਾਂ ਜਿਨ੍ਹਾਂ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ ਉਹਨਾਂ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋਗੇ ਜੀ ਕਿੰਦਾ ਆਪਣੀ ਸੰਸਥਾ ਕਿਹੜੀ ਹੈਗੀ ਆ, ਕਿਹਨਾਂ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ ਕਿਤਾਬਾਂ ਦਾ?
ਇਹ ਸੰਤ ਬਾਬਾ ਹਰਨਾਮ ਸਿੰਘ ਜੀ, ਰਾਮਪੁਰ ਖੇੜਾ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਹੈ ਜੀ।
ਠੀਕ ਹੈ ਜੀ।
ਉੱਥੋਂ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਜੋ ਮੌਜੂਦਾ ਮੁਖੀ ਨੇ, ਉਹਨਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਕਿ ਇਹ ਜੋ ਧਾਰਮਿਕ ਪੁਸਤਕਾਂ ਨੇ, ਜੋ ਸਾਡੀ ਨੌਜਵਾਨ ਪੀੜ੍ਹੀ ਇਹ ਪੜ੍ਹ ਕੇ ਉਹ ਇੱਕ ਸੇਧ ਲੈ ਸਕੇ ਔਰ ਉਸ ਤੇ ਅਮਲ, Gurbani ਤੇ ਅਮਲ ਕਰ ਸਕੇ, ਉਸ ਵਾਸਤੇ।
ਕਿਹੜੀ ਕਿਹੜੀ ਕਿਤਾਬ ਹੈਗੀ ਆ?
ਇਸ ਦੇ ਵਿੱਚ ਦਾਸਤਾਨੇ ਸ਼ਹਾਦਤ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਉੱਤੇ ਹੈ। ਦੂਸਰੀ ਜੋ ਪ੍ਰਗਟ ਭਇਓ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦੇ ਉੱਤੇ ਹੈ। ਸੇਕ ਨੇਹਿਆ ਜੋ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਉਹਨਾਂ ਦੀ ਜੀਵਨ ਦੇ ਉੱਤੇ ਹੈ। ਅਰਦਾਸ ਸ਼ਕਤੀ ਦੇ ਉੱਤੇ ਹੈ। ਬਾਕੀ ਇਸ ਤੋਂ ਇਲਾਵਾ ਹੋਰ ਵੀ ਕਾਫੀ ਬੁੱਕਸ ਨੇ ਜੋ
ਅਸੀਂ ਦੇਖ ਰਹੇ ਸੀਗੇ ਜਿਵੇਂ ਬਾਕਸ ਜੇ ਖੁੱਲੇ ਪੰਜ ਮਿੰਟ ਦੇ ਵਿੱਚ ਹੀ ਸੰਗਤ ਆਈ ਤੇ ਕਿਤਾਬਾਂ ਲੈ ਕੇ ਚਲੀ ਗਈ।
ਸ਼੍ਰੀਨਗਰ ਦੀ ਜੋ ਸੰਗਤ ਹੈ, ਸਿੱਖ ਸੰਗਤ ਹੈ, ਉਹਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਔਰ ਜੋ ਬੱਚੇ ਨੇ, ਸਾਡਾ ਆਪਣਾ ਦੇਖ ਕੇ ਮਨ ਬਹੁਤ ਖੁਸ਼ ਹੋਇਆ ਕਿ ਜੋ ਬੱਚੇ ਨੇ ਉਹ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਵਿੱਚ ਧਾਰਮਿਕ ਕਿਤਾਬਾਂ ਨੂੰ ਪੜ੍ਹਨ ਦਾ ਜੋ ਹੈ ਉਤਸ਼ਾਹ ਹੈ।
ਜੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇੱਥੇ ਸਮਾਗਮ ਕਰਵਾਇਆ ਜਾ ਰਿਹਾ, ਉਹ ਸਮਾਗਮਾਂ ਬਾਰੇ ਤੁਸੀਂ ਕੀ ਕਹਿਣਾ?
ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਆਮ ਸਮੂਹ ਸੰਗਤਾਂ ਨੂੰ ਜੋ ਜਾਣਕਾਰੀ ਇਸ ਬਾਰੇ ਮਿਲ ਸਕੇ।
ਜੀ, ਆਮ ਤੌਰ ਤੇ ਕਈ ਵਾਰ ਨਾ ਜਦੋਂ ਕੋਈ ਚੀਜ਼ ਫ੍ਰੀ ਚ ਮਿਲਦੀ ਹੈਗੀ ਆ ਤਾਂ ਉਹ ਕਹਿੰਦਾ ਜਾਂ ਤਾਂ ਲੋਕ ਉਸ ਤੋਂ ਕਈ ਵਾਰ ਟਾਲਾ ਵੱਟ ਲੈਂਦੇ ਆ ਜਾਂ ਫਿਰ ਲੈ ਕੇ ਰੱਖ ਲੈਂਦੇ ਆ। ਕਦੇ ਇਹ ਹੋਇਆ ਕਿਦਾ ਕਿਦਾ ਜਾਂ ਫਿਰ ਤੁਸੀਂ ਲੋਕਾਂ ਨੂੰ ਕੀ ਐਡਵਾਈਸ ਦਿੰਦੇ ਹੋ ਇਹਦੇ?
ਅਸੀਂ ਜਦੋਂ ਇਹ ਕੋਈ ਵੀ ਕਿਤਾਬ ਜਿਸ ਨੂੰ ਵੀ ਦਿੰਦੇ ਹਾਂ, ਇੱਕ ਬੇਨਤੀ ਕਰਦੇ ਹਾਂ ਕਿ ਇਸ ਦੀ ਜੋ ਭੇਟਾ ਹੈ ਉਹ ਕਿਤਾਬ ਨੂੰ ਪੜ੍ਹਨਾ ਤੇ ਉਸ ਤੇ ਅਮਲ ਕਰਨਾ ਹੈ। ਔਰ ਸਾਨੂੰ ਇਹ ਪੂਰੀ ਅਸੀਂ ਅਕਾਲ ਪੁਰਖ ਅੱਗੇ ਬੇਨਤੀ ਵੀ ਹੈ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਜੋ ਅਸੀਂ ਜੋ ਵੀ ਇਹ ਕਿਤਾਬ ਲੈ ਕੇ ਜਾਂਦਾ, ਜੋ ਉਸ ਨੂੰ ਬੇਨਤੀ ਕਰਦੇ ਹਾਂ, ਉਹ ਸੰਗਤ ਪ੍ਰਵਾਨ ਕਰਦੀ।
ਤਾਂ ਅਸੀਂ ਇਹ ਕਹਿੰਦਾ ਇੱਥੇ ਸੁਣ ਰਹੇ ਸੀਗੇ ਕਿ ਇੰਗਲਿਸ਼ ਦੇ ਵਿੱਚ ਵੀ ਸਿੱਖ ਲਿਟਰੇਚਰ ਦੀ ਮੰਗ ਹੋ ਰਹੀ ਸੀ।
ਜੀ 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 ਉਹ ਕਿਤਾਬਾਂ ਵੀ ਸਾਡੇ ਕੋਲ ਹੈਗੀਆਂ ਨੇ ਤੇ ਉਹ ਵੀ ਪ੍ਰੋਵਾਈਡ ਹੋਣੀ ਸੰਗਤ ਨੂੰ ਕਰਵਾਈਆਂ ਜਾਣਗੀਆਂ।
ਤਾਂ ਬਿਲਕੁਲ ਜਿਹੜੇ ਇੱਥੇ ਇੰਗਲਿਸ਼ ਦੇ ਵਿੱਚ ਵੀ ਸਿੱਖ ਲਿਟਰੇਚਰ ਹੈਗਾ, ਉਹ ਇੱਥੇ ਮੁਹੱਈਆ ਕਰਵਾਇਆ ਜਾਣਾ ਹੈਗਾ। ਤਾਂ ਹੋਰ ਵੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਜਦੋਂ ਤੁਸੀਂ ਕਿਤਾਬ ਦੇ ਰਹੇ ਸੀਗੇ, ਇੱਕ ਸ਼ਬਦ ਸੁਣ ਰਹੇ ਸੀਗੇ ਕਿ ਇਹ ਕਿਤਾਬ ਪੜ੍ਹ ਕੇ ਬਹੁਤੇ ਨੇ ਨਸ਼ੇ ਛੱਡਤੇ।
ਹਾਂਜੀ, ਇਹ ਭਾਜੀ ਇਹ ਜੋ ਪੁਸਤਕ ਹੈ ਸੇਕ ਨੇਹਾ ਇਹ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਜਿਨ੍ਹਾਂ ਦੀ ਤੁਸੀਂ ਆਡੀਓ ਵੀ ਸੁਣਦੇ ਰਹਿੰਦੇ ਹੋ, ਸੰਤ ਬਾਬਾ ਠਾਕਰ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਵੀ ਆਪਣਾ ਉਹਨਾਂ ਦੇ ਜੀਵਨ ਦਾ ਜ਼ਿਕਰ ਕੀਤਾ।
ਕੀ ਹੈ ਜੀ?
ਸੰਤ ਬਾਬਾ ਕੀ ਬੋਲਦੇ ਆਪਣਾ ਠਾਕੁਰ ਸਿੰਘ ਜੀ ਪਟਿਆਲੇ ਵਾਲੇ ਆਪਣੇ ਕਥਾ ਦੇ ਵਿੱਚ ਇਹਨਾਂ ਦਾ ਪ੍ਰਸੰਗ ਜ਼ਰੂਰ ਦਿੰਦੇ ਆ। ਇਹ ਇਸ ਨੂੰ ਅਸੀਂ ਲਾਈਫ ਚੇਂਜਿੰਗ ਬੁੱਕ ਕਹਿ ਸਕਣੇ ਆ, ਕਿਉਂਕਿ ਇਹ ਜੋ ਪੁਸਤਕ ਹੈ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹਨਾਂ ਨੇ ਲਿਖੀ ਹੈ ਅਤੇ ਇਹ ਆਧਾਰ ਹੈ ਇਸ ਦਾ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਜੀਵਨ ਤੇ ਅਤੇ ਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ ਹੈ। ਔਰ ਇਸ ਪੁਸਤਕ ਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਹੈ ਜੋ ਚੇਂਜ ਕਰ ਦਿੱਤੀ, ਕਿਉਂਕਿ ਕੈਨੇਡਾ, ਅਮਰੀਕਾ ਦੇ ਵਿੱਚ, ਇੰਡੀਆ ਦੇ ਵਿੱਚ ਜਿੰਨੇ ਵੀ ਕੋਈ ਕੁਰਹਿਤਾਂ ਜਾਂ ਨਸ਼ੇ ਵੀਰ ਕਰ ਰਹੇ ਸਨ, ਔਰ ਇਹ ਪ੍ਰਮਾਣ ਹੈ, ਮੈਂ ਤੁਹਾਨੂੰ ਪ੍ਰਮਾਣ ਸਹਿਤ ਸਿੱਧ ਕਰ ਸਕਣਾ, ਉਹ ਬੰਦਿਆਂ ਨੂੰ ਲਿਆ ਕੇ ਕਹਾਂਗਾ ਜਿਹੜੇ ਅੱਜ ਤੋਂ ਨਸ਼ੇ ਦੇ ਵਿੱਚ ਗਰਕ ਹੋ ਚੁੱਕੇ ਹਨ, ਉਹ ਇਸ ਪੁਸਤਕ ਨੂੰ ਪੜ੍ਹ ਕੇ ਅੰਮ੍ਰਿਤਧਾਰੀ ਹੋ ਗਏ ਔਰ ਚੇਂਜ ਹੋ। ਮੈਂ ਆਪਣੀ ਗੱਲ ਕਰਨਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਕਿਉਂਕਿ ਮੈਂ ਜਦੋਂ ਰਾਮਪੁਰ ਖੇੜਾ ਸਾਹਿਬ ਗਿਆ ਪਹਿਲੀ ਵਾਰ ਦੋ ਹਜ਼ਾਰ ਅੱਠ ਨੌ ਦੇ ਵਿੱਚ, ਇਹ ਮੈਂ ਪੁਸਤਕ ਪੜ੍ਹੀ ਔਰ ਇਸ ਪੁਸਤਕ ਨੇ ਮੇਰਾ, ਮੈਂ ਆਪਣੇ ਆਪ ਨੂੰ ਨਹੀਂ ਜਤਾਉਣਾ ਚਾਹੁੰਦਾ ਕਿ ਮੈਂ ਬੜਾ ਹਾਂ, ਮਗਰ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਅੰਮ੍ਰਿਤਧਾਰੀ ਜੀਵਨ ਬਖਸ਼ਿਆ। ਔਰ ਮੇਰੀ ਜੋ ਉਮਰ ਸੀ ਸੋਲਾਂ ਸਤਾਰਾਂ ਸਾਲ ਦੀ, ਹੋ ਸਕਦਾ ਮੈਂ ਕਿਸੇ ਨਾ ਕਿਸੇ ਚੀਜ਼ 'ਚ ਗਰਕ ਹੋ ਜਾਂਦਾ, ਮਗਰ ਮਹਾਰਾਜ ਨੇ ਹੱਥ ਦੇ ਕੇ ਰੱਖਿਆ ਔਰ ਬੜਾ ਸੁਚੱਜਾ ਆਪਣੇ ਆਪ ਤੋਂ ਕਹਿਣਾ ਨਹੀਂ ਚਾਹੀਦਾ, ਮਗਰ ਮਹਾਰਾਜ ਨੇ ਇਸ ਪੁਸਤਕ ਨੇ ਪੂਰਾ ਜੀਵਨ ਮੇਰਾ ਚੇਂਜ ਕੀਤਾ।
ਜੇ
ਔਰ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਜੀਵਨ ਤੇ ਆਧਾਰਿਤ ਹੈ ਔਰ ਪੂਰਨ ਗੁਰਮਤ, ਰਾਮਪੁਰ ਖੇੜਾ ਗੁਰਦੁਆਰਾ ਸਾਹਿਬ ਪੂਰਨ ਗੁਰਮਤ ਹੈ। ਕਈ ਵਾਰ ਹੁੰਦਾ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਹੀਂ ਡੇਰਾਵਾਦ ਦਾ, ਕਈ ਵਾਰ ਬੰਦੇ ਵਿਰੋਧ ਕਰਦੇ ਆ, ਮਗਰ ਇਹ ਇਹ ਉਹ ਡੇਰਾ ਡੇਰਾਵਾਦ ਦਾ ਨਹੀਂ, ਅਸੀਂ ਨਹੀਂ, ਕਿਉਂਕਿ ਦੇਹਧਾਰੀ ਨੂੰ ਨਹੀਂ ਮੰਨਦੇ। ਇਹ ਪੂਰਨ ਗੁਰੂ ਮਰਿਆਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪੂਰੇ ਤੱਥਾਂ ਦੇ ਆਦਰ ਸਤਿਕਾਰ ਸਹਿਤ ਗੁਰੂ ਗ੍ਰੰਥ ਸਾਹਿਬ ਦੀ ਪੂਰਨ ਕਿੱਦਾਂ ਮਰਿਆਦਾ ਤ- ਕਰਨੀ ਹੈ, ਉਹ ਸਾਰਾ ਜੀਵਨ। ਔਰ ਇਹ ਪੁਸਤਕ ਲਾਈਫ ਚੇਂਜਿੰਗ ਬੁੱਕ ਮੈਂ ਇਹਨੂੰ ਕਹਿ ਸਕਣਾ, ਜਿਹੜਾ ਇੱਕ ਵਾਰ ਪੜ੍ਹੇਗਾ, ਰਾਤ ਨੂੰ ਪੜ੍ਹਨਾ ਤੁਸੀਂ ਸ਼ੁਰੂ ਕਰ ਦਿਓ, ਤੁਸੀਂ ਕਹੋਗੇ ਕਿ ਦੋ ਦਿਨ ਵੀ ਚੱਲ ਜਾਣਗੇ, ਕਹਿਣ ਲੱਗਾ ਮੈਂ ਹੋਰ ਪੜ੍ਹਾਂ, ਹੋਰ ਪੜ੍ਹਾਂ, ਕਿਉਂਕਿ ਮੈਂ ਕਿਸੇ ਤੇ ਸੁਣ ਕੇ ਨਹੀਂ ਗੱਲ ਕਹਿ ਰਿਹਾ, ਮੈਂ ਆਪਣੀ ਜੋ ਪ੍ਰੈਕਟੀਕਲ ਜੀਵਨ ਦੀ ਗੱਲ ਹੈ, ਮੈਂ ਤੁਹਾਨੂੰ ਉਹ ਗੱਲ ਕਹਿ ਰਿਹਾ।
ਅਹ ਜਿਵੇਂ ਇੱਕ ਲਾਈਫ ਐਗਜ਼ਾਮਪਲ ਤੁਸੀਂ ਸਾਹਮਣੇ ਹੈਗੇ ਹੋ, ਹੋਰ ਕੀ ਕਿੰਦਾ ਰਿਵਿਊ ਹੁੰਦੇ ਆ ਜਦੋਂ ਇੱਥੇ ਕਿਤਾਬਾਂ ਲੈ ਕੇ ਜਾਂਦੇ ਤੁਹਾਡੇ ਕੋਲ, ਤੇ ਉਸ ਤੋਂ ਬਾਅਦ ਕੋਈ ਮਿਲਿਆ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਮੇਰੀ ਲਾਈਫ ਬਦਲੀ ਹੈਗੀ ਆ?
ਹਾਂਜੀ ਭਾਜੀ, ਹਜ਼ਾਰਾਂ ਲੋਕਾਂ ਦੀ ਲਾਈਫ ਬਦਲੀ ਹੈ। ਤੁਸੀਂ ਅੱਜ ਵੀ ਮੈਂ ਅਗਰ ਜਿੱਦਾਂ ਤੁਹਾਡਾ ਆਪਣਾ Jagbani ਚੈਨਲ ਹੈ, ਤੁਸੀਂ ਇਹ ਸੇਕ ਨੇਹਾ ਪੁਸਤਕ ਲਿਖ ਦਿਓ, ਜੋ ਵੀ ਮੇਰੇ ਵੀਰ ਜਾਂ ਭੈਣਾਂ ਇਹ ਪੁਸਤਕ ਦਾ ਵੇਖ ਲੈਣਗੇ ਨਾ ਤੁਹਾਡੀ ਸਕਰੀਨ ਦੇ ਉੱਤੇ, ਉਹ ਤੁਹਾਨੂੰ ਕਮੈਂਟ ਦੇ ਵਿੱਚ ਇਹ ਕਹਿ ਦੇਣਗੇ ਕਿ ਸਾਡੀ ਲਾਈਫ ਬਦਲੀ, ਸਾਡੀ ਲਾਈਫ ਬਦਲੀ ਹੈ, ਕਿਉਂਕਿ ਹਜ਼ਾਰਾਂ ਕੀ ਲੱਖਾਂ ਲੋਕਾਂ ਦੀ ਲਾਈਫ ਇਸ ਪੁਸਤਕ ਨੂੰ ਪੜ੍ਹ ਕੇ ਬਦਲ ਚੁੱਕੀ ਹੈ।
ਅਸੀਂ ਜਿਵੇਂ ਦੇਖ ਰਹੇ ਕਿ ਪਿੱਛੇ ਕੁਐਸਚਨ ਮਾਰਕ ਆ, ਤੇ ਇਹ ਫਿਰ ਕੀ ਸਵਾਲ ਹੈਗਾ?
ਹਾਂ, ਇਹ ਸੇਕ ਨੇਹਾ ਹੈ ਕਿ ਗੁਰਮੁਖ ਦਾ ਜੀਵਨ ਸੇਕ ਨੇਹਾ ਕਿਹੋ ਜਿਹਾ ਹੋਣਾ ਚਾਹੀਦਾ।
ਠੀਕ ਹੈ।
ਉਹ ਤੋਂ ਇਹ ਬਾਬਾ ਹਰਨਾਮ ਸਿੰਘ ਜੀ ਦੀ ਪੂਰੀ ਜੀਵਨੀ ਹੈ, ਉਹਨਾਂ ਦੇ ਜੀਵਨ ਦੇ ਆਧਾਰ ਤੇ ਗੁਰਮੁਖ ਦਾ ਜੀਵਨ ਜਿੱਦਾਂ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਸੀ ਉਦਾਂ ਹੋਣਾ ਚਾਹੀਦਾ ਹੈ, ਕਿਉਂਕਿ ਗੁਰਮੁਖ ਦਾ ਜੀਵਨ ਹੀ ਜੋ ਹੈ ਗੁਰੂ ਗ੍ਰੰਥ ਸਾਹਿਬ ਹਨ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕੁਝ ਨਹੀਂ ਹਨ। ਔਰ ਇਸ ਪੁਸਤਕ ਦੇ ਅੰਦਰ ਦਿਖਾਇਆ ਗਿਆ ਹੈ ਕਿ ਕਿੱਦਾਂ ਯਾਨੀ ਕਿ ਦੇਹਧਾਰੀਆਂ ਤੋਂ ਬਚਣਾ ਹੈ, ਦੇਹਧਾਰੀ ਜੋ ਪਖੰਡਬਾਜ਼ ਜ਼ਿਆਦਾ ਹੈ, ਜੋ ਅੱਜ ਸਾਡੇ ਅੰਦਰ ਬਹੁਤ ਜ਼ਿਆਦਾ ਆ ਗਿਆ ਹੈ, ਉਹ ਦੇਹਧਾਰੀਆਂ ਤੋਂ ਬਚ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਸਭ ਕੁਝ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕੁਝ ਨਹੀਂ ਹੈ। ਜਿਸ ਤਰ੍ਹਾਂ ਮੁਸਲਮਾਨ ਵੀਰਾਂ ਲਈ ਮੱਕੇ ਤੋਂ ਪਰਾਂ ਉਜਾੜ ਹੈ, ਉਸ ਤਰ੍ਹਾਂ ਹੀ ਸਿੱਖ ਲਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੁਝ ਵੀ ਨਹੀਂ।
ਸ਼੍ਰੀਨਗਰ ਆ ਕੇ ਕਿਵੇਂ ਲੱਗਿਆ, ਜਿਹੜੇ ਪੰਜਾਬ ਸਰਕਾਰ ਨੇ ਵੀ ਉਪਰਾਲਾ ਕੀਤਾ, ਤੇ ਅਸੀਂ ਸੰਗਤ ਤਾਂ ਵੇਖ ਹੀ ਰਹੇ ਹੈਗੇ ਆ ਕਿ ਬਾਕਸ ਬਾਅਦ ਚ ਖੁੱਲੇ ਕਿ ਪਹਿਲਾਂ ਅ, ਇਹ ਕਿਹਾ ਜਾ ਰਿਹਾ ਕਿ ਸਾਨੂੰ ਆਹ ਕਿਤਾਬ ਦਿਓ, ਆਹ ਦਿਓ।
ਵੇਖੋ ਜੀ, ਸਭ ਤੋਂ ਪਹਿਲਾਂ ਧੰਨਵਾਦ ਧੰਨ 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 ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਤੋਂ ਜੋ ਸ਼ਹੀਦੀ ਦਿਹਾੜਾ ਹੈ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਮਨਾ ਰਹੀਆਂ ਹਨ। ਬਾਕੀ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਧੰਨਵਾਦ ਅਸੀਂ ਕਰਦੇ ਹਾਂ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਾ ਵਾਲਿਆਂ ਦਾ, ਯਾਨੀ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਕਿਉਂਕਿ ਇਹੀ ਮੌਕਾ ਹੈ, ਇਹ ਜੋ ਪੁਸਤਕ ਹੈ ਇਹ ਲਾਈਫ ਚੇਂਜਿੰਗ ਬੁੱਕ ਹੈ, ਜੋ ਵੀ ਪ੍ਰਾਣੀ ਇਸ ਨੂੰ ਪੜ੍ਹੇਗਾ ਉਹਨਾਂ ਦਾ ਲਾਈਫ ਚੇਂਜ ਹੋਏਗੀ। ਔਰ ਤੁਸੀਂ ਅੱਜ ਇਹਨਾਂ ਨੂੰ ਦੋਗੇ ਨਾ, ਅਗਰ ਉਹ ਪੜ੍ਹਨਗੇ, ਮੈਂ ਡੈਫੀਨੇਟਲੀ ਗਰੰਟੀ ਮਹਾਰਾਜ ਦੀ ਹਜ਼ੂਰੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਇਹ ਗੱਲ ਕਹਿਣਾ, ਜੋ ਇਹ ਪੁਸਤਕ ਪੜ੍ਹੇਗਾ ਉਹਨੂੰ ਦੋ ਮਹੀਨੇ ਬਾਅਦ ਪੁੱਛ ਲਓ ਤੇਰੇ ਅੰਦਰ ਕਿੰਨੀ ਤਬਦੀਲੀ ਆਈ ਹੈ। ਉਹ ਤੁਸੀਂ ਆਪ ਕੁਐਸਚਨ ਕਰ ਸਕਦੇ ਹੋ ਉਹਨਾਂ ਨੂੰ, ਔਰ ਤੁਹਾਡੇ ਆਪਣੇ ਅੰਦਰ ਦੀ ਵਿਰਹਾ ਉਹ ਆਪ ਹੀ ਤੁਹਾਨੂੰ ਦੱਸ ਦੇਣਗੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਮੈਂ ਆਪ ਜੀ ਨੂੰ ਇਹੀ ਕਹਾਂਗਾ ਕਿ ਤੁਸੀਂ ਲੈ ਕੇ ਔਰ ਜ਼ਰੂਰ ਪੜ੍ਹਿਓ।
ਜੀ ਜੀ ਬਿਲਕੁਲ, ਅਸੀਂ ਵੀ ਜ਼ਰੂਰ ਪੜਾਂਗੇ ਕਿਤਾਬ।
ਹਾਂਜੀ ਜੀ ਜੀ।
ਤਾਂ ਤੁਸੀਂ ਵੇਖਿਆ ਕਹਿੰਦਾ ਕਿਤਾਬਾਂ ਜਿਹੜੀਆਂ ਇੱਥੇ ਲੰਗਰ ਲਗਾਇਆ ਗਿਆ, ਤੇ ਇਸ ਤੋਂ ਇਲਾਵਾ ਜੋ ਗੱਲਬਾਤ ਕੀਤੀ ਗਈ ਹੈ ਤੇ ਲਾਈਫ ਚੇਂਜਿੰਗ ਜਿਹੜੀਆਂ ਕਿਤਾਬਾਂ ਉਹ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ।
ਔਰ ਵਿਸ਼ੇਸ਼ ਤੌਰ ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਜੋ ਕਿਤਾਬਾਂ ਹਨ ਇਹ ਭੇਟਾ ਰਹਿਤ ਹਨ। ਸੰਤ ਬਾਬਾ ਸੇਵਾ ਸਿੰਘ ਜੀ ਇੰਨੀ ਸੇਵਾ ਕਰ ਰਹੇ ਹਨ, ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਇਹ ਕਿਤਾਬਾਂ ਦੇਸ਼ ਵਿਦੇਸ਼ ਦੇ ਅੰਦਰ ਕੈਂਟਰਾਂ ਦੇ ਵਿੱਚ ਆਪਣੀ ਸੰਗਤ ਦੇ ਸਹਿਯੋਗ ਨਾਲ ਭੇਟਾ ਰਹਿਤ ਪਹੁੰਚਾ ਰਹੇ ਹਨ। ਦੇਖੋ ਕਿੰਨੀ ਵੱਡੀ ਗੱਲ ਹੈ। ਔਰ ਉਹਨਾਂ ਦਾ ਇੱਕ ਹੀ ਜੋ ਮਕਸਦ ਹੈ ਭੇਟਾ, ਇਹੀ ਹੈ ਕਿ ਅਮਲ, ਅਮਲ ਤੇ ਵਿਚਾਰ, ਇਹ ਦੋ ਚੀਜ਼ਾਂ ਬਸ ਭੇਟਾ ਹਨ ਬਸ, ਹੋਰ ਕੋਈ ਭੇਟਾ ਰਹਿਤ। ਤੁਸੀਂ ਖੇੜਾ ਸਾਹਿਬ, ਰਾਮਪੁਰ ਖੇੜਾ ਸਾਹਿਬ ਆਓ, ਮਹਾਂਪੁਰਸ਼ ਇੰਨਾ ਸੰਗਤ ਦਾ ਸਤਿਕਾਰ ਕਰਦੇ ਹਨ ਕਿ ਤੁਸੀਂ ਕਹਿੰਦੇ ਨਾ ਕਿ ਜੋੜੇ ਤੱਕ ਵੀ ਲਿਆਉਣ ਦੀ ਤੁਹਾਨੂੰ ਲੋੜ ਕੋਈ ਨਹੀਂ, ਸਾਬਣ ਤੇਲ ਤੱਕ ਵੀ ਲਿਆਉਣ ਦੀ ਕੋਈ ਲੋੜ ਨਹੀਂ। ਤੁਸੀਂ ਆਓ, ਸਭ ਕੁਝ ਅਸੀਂ ਤੁਹਾਨੂੰ ਦਵਾਂਗੇ। ਬਸ ਮੰਗ ਇਹੀ ਹੈ ਕਿ ਗੁਰੂ ਨਾਲ ਜੁੜਨਾ, ਸੇਵਾ ਤੇ ਸਿਮਰਨ, ਜੋ ਸਿੱਖ ਦਾ ਧਰਮ ਹੈ, ਬਸ ਇੰਨਾ ਹੀ ਹੈ। ਮਹਾਂਪੁਰਸ਼ ਇਹੀ ਮੰਗਦੇ ਹਨ ਕਿ ਸੰਗਤ ਦੀ ਜਿੰਨੀ ਸੇਵਾ ਹੋ ਸਕਣ ਉਹ ਕਰ ਲਈਏ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਭੇਟਾ ਰਹਿਤ ਬੁੱਕ ਹੈ, ਸਾਰੇ ਹੀ ਲੈ ਕੇ ਜਾਓ ਔਰ ਮਹਾਰਾਜ ਸਾਰਿਆਂ ਦੇ ਜੀਵਨ ਦੇ ਵਿੱਚ ਤਬਦੀਲੀ ਆ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅ, ਬਿਲਕੁਲ ਜਿਹੜੀ ਸੰਗਤ ਹੈਗੀ ਆ ਉਹ ਕਿਤਾਬਾਂ ਲੈ ਕੇ ਜਾ ਰਹੀ ਹੈਗੀ ਆ। ਤਾਂ ਰਾਮਪੁਰ ਖੇੜਾ ਸਾਹਿਬ ਗੁਰਦੁਆਰਾ, ਉਹਨਾਂ ਦੇ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ। ਖਾਸ ਗੱਲ ਹੈ ਕਿ ਭੇਟਾ ਰਹਿਤ ਇਹ ਸੇਵਾ ਹੈਗੀ ਆ ਤੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀਆਂ ਇੱਥੇ ਕਿਤਾਬਾਂ ਨੇ, ਲਾਈਫ ਚੇਂਜਿੰਗ ਕਿਤਾਬਾਂ ਨੇ, ਉਹ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਆਸ ਕਰਦੇ ਆ ਕਿ ਜਿਹੜੇ ਲੋਕ ਇੱਥੋਂ ਕਿਤਾਬਾਂ ਲੈ ਕੇ ਜਾ ਰਹੇ ਨੇ ਤੇ ਪੜ੍ਹਨਗੇ ਤੇ ਆਪਣਾ ਜੀਵਨ ਸਫਲਾ ਕਰਨਗੇ। ਕੈਮਰਾਮੈਨ ਸਾਹਿਬ ਦੇ ਨਾਲ ਮੈਂ ਜਗਵੰਤ, Jagbani Tv, ਸ਼੍ਰੀਨਗਰ।